ਸ਼ਬਦ ਸੁਣੋ ਜਰਾ।
मेरे दोस्त, अगर तुम किसी इंसान को बार बार सुधारने की या समझाने की कोशिश करोगे तो धीरे धीरे वो तुम्हें अपना दुश्मन समझने लगेगा, चाहे तुम उसकी भलाई ही क्यों ना सोच रहे हो।
ਅਸੀਂ ਭਲਾਈ ਸੋਚਦੇ ਆਂ, ਲੋਕ ਸਾਨੂੰ ਆਪਣਾ ਦੁਸ਼ਮਣ ਸਮਝਦੇ ਨੇ। ਪੂਰੀ ਵੀਡੀਓ ਸੁਣੋ ਜਰਾ।
चाहे तुम्हारी हर बात सच्ची और सही ही क्यों ना हो, लेकिन अगर सामने वाला खुद बदलना नहीं चाहता तो तुम्हारी हर सलाह उसे एक ताना लगने लगेगी। कड़वा है, लेकिन सच्चाई यही है।
ਇੱਕ ਮੈਂ ਗੱਲ ਸੋ ਤੋ ਦੋਸਤੋ, ਪਹਿਲਾਂ ਤਾਂ ਆਪਾਂ ਤੁਹਾਨੂੰ ਗੱਡੀ ਦਿਖਾਉਣੇ ਆ ਵੀ ਇਸ ਗੱਡੀ ਦੀ ਕੰਡੀਸ਼ਨ ਦੇਖ ਲਓ। ਜਦੋਂ ਪੁਰਾਣੀਆਂ ਦੋਸਤ ਗੱਡੀਆਂ ਲੈ ਕੇ ਆਉਂਦੇ ਆ, ਗਲਤ ਤਰੀਕੇ ਨਾਲ Compound ਹੋਈਆਂ ਹੁੰਦੀਆਂ ਤੇ ਰਿਜ਼ਲਟ ਨਹੀਂ ਮਿਲਦੇ। ਫਿਰ ਬੜੇ ਸਾਰੇ ਦੋਸਤ ਕਹਿੰਦੇ ਹੁੰਦੇ, ਬਾਈ ਜੀ ਬਜਟ ਹੈ, ਹਰੇਕ ਬੰਦੇ ਨੇ ਆਪਣੀ ਜੇਬ ਦੇਖਣੀ ਹੈ। ਭਾਈ ਜੇ ਜੇਬ ਦੇਖਣੀ ਹੈ ਤੇ ਦੁਕਾਨ ਵੀ ਉੱਦਾਂ ਦੀ ਦੇਖੀ ਜਾਵੇ। ਮੈਂ ਸ਼ਬਦਾਂ ਲਈ ਮਾਫੀ ਚਾਹੁੰਦਾ ਹੈ, ਅਸੀਂ ਕੰਮ ਦੀ ਕੁਆਲਿਟੀ ਦੇਣੀ ਚਾਹੁੰਦੇ ਹਾਂ। ਜਦੋਂ ਕੋਈ ਨਾਂ ਸੁਣ ਕੇ ਕਿਸੇ ਕੋਲ ਜਾਂਦਾ ਨਾ, ਫਿਰ ਕੰਮ ਦੀ ਕੁਆਲਿਟੀ ਵੀ ਉਹ ਵਧੀਆ ਹੀ ਦੇਣੀ ਚਾਹੁੰਦਾ ਹੁੰਦਾ। ਸੋ ਇਸ ਗੱਡੀ 'ਚ ਕਬਜ਼ਿਆਂ 'ਚ ਪੇਂਟ ਇੰਨਾ ਬੁਰੀ ਤਰੀਕੇ ਨਾਲ ਤੇ ਹਾਰਡ ਵਾਟਰ ਸੀ। ਮੈਂ ਨਹੀਂ ਇਹ ਗੱਡੀ ਫੜੀ ਕਿਉਂਕਿ ਸਾਡੇ EMPLOYEES ਨੇ ਗੱਡੀ ਫੜੀ, ਕਿਉਂਕਿ ਬੱਚਿਆਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਗੱਡੀ ਦਾ ਕੰਮ ਅਗਲਾ ਕਰਾਉਣ ਕੀ ਆਇਆ। ਅਗਲੇ ਨੂੰ ਲੱਗਦਾ ਵੀ ਡਾਇਰੈਕਟਲੀ ਇਕੱਲੀ ਕਰੂਗਾ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬਾਈ ਜੀ, ਉਹ ਕਹਿੰਦੇ ਬਾਈ ਜੀ ਚੰਗੀ ਤਰ੍ਹਾਂ ਕਰਨੀ ਹੈ। ਮੈਂ ਕਿਹਾ ਭਾਈ ਤੁਸੀਂ ਗੱਡੀ ਫੜ ਲਈ ਹੈ ਤੇ ਕੋਈ ਗੱਲ ਨਹੀਂ, ਅਗਾਂਹ ਨੂੰ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਅਕਸਰ ਲੋਕ ਸਕੀਮਾਂ ਦਿੰਦੇ ਨੇ, ਸਕੀਮਾਂ ਦੇ ਵਿੱਚ ਨੁਕਸਾਨ ਕਿਸ ਦਾ ਹੋਣਾ? ਦੁਕਾਨਦਾਰ ਦਾ। ਬੜੇ ਸਾਰੇ ਦੋਸਤ ਕਹਿੰਦੇ ਸ਼ਾਮ ਨੂੰ ਸਵੇਰੇ ਆਓ ਤੇ ਸ਼ਾਮ ਨੂੰ ਗੱਡੀ ਲੈ ਜਾਓ। ਮੈਂ ਕਹਿੰਦਾ ਜਿਹੜੇ ਦੋ ਦੋ ਤਿੰਨ ਦਿਨਾਂ ਦਿਨਾਂ ਦੇ ਕੰਮ ਹੁੰਦੇ ਆ, ਅਸੀਂ ਇੱਕ ਦਿਨ 'ਚ ਕਰਨ ਲੱਗ ਪਏ, ਫਿਰ ਉਹ ਐਡੇ ਵਧੀਆ ਕੰਮ ਨਹੀਂ ਹੁੰਦੇ। ਇੱਕ ਜਾਂ ਦੋ ਵਿਅਕਤੀ ਲੱਗਣ, ਉਹ ਹੀ A to Z ਕਰਨ ਤੇ ਜ਼ਿਆਦਾ ਬੈਟਰ ਆ। ਮੇਰਾ ਆਪਣਾ ਐਕਸਪੀਰੀਅੰਸ ਹੈ। ਇਹ ਨਹੀਂ ਵੀ ਗਾਹਕ ਨੂੰ ਫਸਾਉਣ ਵਾਸਤੇ ਦੂਰੋਂ ਗੱਡੀਆਂ ਬੁਲਾਓ ਤੇ ਉਹਨਾਂ ਨੂੰ ਸਵੇਰੇ ਬੁਲਾਓ ਤੇ ਸ਼ਾਮ ਨੂੰ ਚੱਲ ਮੇਰੇ ਭਾਈ ਤੋਰ ਦਿਓ। ਨਾ ਤਾਂ ਉਹ ਪ੍ਰੋਪਰ ਡਰਾਈ ਕਲੀਨ ਹੁੰਦੀਆਂ ਤੇ ਨਾ ਹੀ ਪ੍ਰੋਪਰ ਉਹ ਸੁੱਕਦੀਆਂ। ਮੇਰਾ ਆਪਣਾ ਖੁਦ ਦਾ ਐਕਸਪੀਰੀਅੰਸ ਹੈ, ਤਜਰਬਾ ਕਰਕੇ ਦੇਖ ਲਓ। ਜਦੋਂ ਗੱਡੀ ਆਉਂਦੀ ਹੈ ਫਿਰ ਉਹਦੀ ਡਿੱਗੀ ਜਾਂ ਹੋਰ ਸਭ ਕੁਝ ਦੇਖੀਦਾ। ਐਕਚੁਅਲੀ 'ਚ ਗੱਡੀ ਦੀ ਜੌਬ ਆ ਨਾ, ਜਿਹੜੀ ਕੰਮ ਹੈ, ਉਹ ਕੰਮ ਉਸ ਤਰੀਕੇ ਨਾਲ ਹੁੰਦਾ ਵੀ ਅੰਦਰੋਂ ਗੰਦੀ ਕਿੰਨੀ ਹੈ। ਜਿਵੇਂ ਮਕੈਨੀਕਲ ਲਾਈਨ ਦੇ ਵਿੱਚ ਸਾਡੇ ਕੋਲ ਲੋਕ ਆਉਂਦੇ ਨੇ, ਅਸੀਂ ਬਰੀਕੀ 'ਚ ਕਰਦੇ, ਐਵੇਂ ਅਸੀਂ ਡਿਟੇਲਿੰਗ ਵੀ ਬਰੀਕੀ 'ਚ ਕਰਦੇ ਹਾਂ। ਪਰ ਸਕੀਮਾਂ ਬਹੁਤ ਚੱਲ ਪਈਆਂ ਅੱਜ ਕੱਲ੍ਹ, ਉਹ ਸਕੀਮਾਂ ਦੇ ਚੱਲਦਿਆਂ ਗਾਹਕ ਨੂੰ ਕਿਵੇਂ ਫਸਾਉਣਾ ਹੈ। ਸੋ ਜਦੋਂ ਮਾੜਾ ਪ੍ਰੋਡਕਟ ਵਰਤਿਆ ਜਾਊਗਾ, ਮਾੜੀ ਥਾਂ ਤੋਂ Compound ਹੋਊਗੀ, ਸਸਤੀ Compound ਹੋਊਗੀ, ਸਸਤੇ ਤੇ ਚੀਪ ਚੱਲਦਿਆਂ ਤੁਹਾਡੀ ਗੱਡੀ ਦਾ ਨੁਕਸਾਨ ਹੋਣਾ। ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੈ ਉਹ ਸਾਨੂੰ ਕੰਟੈਕਟ ਕਰ ਸਕਦੇ ਆ। ਆਪਾਂ ਇਸ ਦੀ ਬਹੁਤ ਬਰੀਕੀ ਦੇ ਵਿੱਚ ਕੰਮ ਕੀਤਾ। ਕਈ ਕੰਮ ਤਾਂ ਇਹਦੇ ਇਹੋ ਜਿਹੇ ਕੀਤੇ, ਦੇਖੋ ਹਰੇਕ ਗੱਡੀ 'ਚ ਨਹੀਂ ਕੀਤਾ ਜਾ ਸਕਦਾ, ਇੱਕ ਅੱਧੀ ਗੱਡੀ ਤਾਂ ਕੰਪਲੀਮੈਂਟਰੀ ਕੰਪਲੀਮੈਂਟਰੀ ਹੋ ਸਕਦਾ ਵੀ ਜੇ ਤੁਸੀਂ ਕਹੋ ਵੀ ਸਾਰੀਆਂ ਗੱਡੀਆਂ ਦੇ ਵਿੱਚ, ਉਹ ਪੋਸੀਬਲ ਨਹੀਂ ਹੈ।
ਜੇ ਘੋੜਾ ਘਾਹ ਨਾਲ ਯਾਰੀ ਕਰੂਗਾ ਤੇ ਖਾਊਗਾ ਕੀ ਤੇ ਚੱਲੂਗਾ ਕਿਵੇਂ? ਸੋ ਆਪਾਂ ਇਹਦੀਆਂ ਕਮੀਆਂ ਜਿਹੜੀਆਂ ਕਰ ਸਕਦੇ ਸੀ ਦੂਰ ਕੀਤੀਆਂ। ਗੱਡੀ ਪੁਰਾਣੀ ਸੀ, ਪਰ ਬਜਟ ਤੁਸੀਂ ਦੇਖ ਲਿਆ ਕਰੋ। ਜਦੋਂ ਸਸਤੇ ਦੇ ਚੱਲਦੇ ਆ, ਸਸਤੇ ਡਿਟੇਲਰਾਂ ਕੋਲੇ ਜਾਂਦੇ ਆ, ਫਿਰ ਅਜਿਹਾ ਕੁਝ ਹੀ ਹੁੰਦਾ। ਗੱਡੀ ਦੀ ਹਾਲਤ ਬਹੁਤ ਮਾੜੀ ਸੀ, Compound ਹੋ ਕੇ ਆਈ ਸੀ। ਆਪਾਂ ਇੱਕ ਇੱਕ ਪਾਰਟ ਨੂੰ ਜੇ ਕਰਨਾ ਹੋਵੇ ਤਾਂ ਉਹ ਇਸ ਤਰੀਕੇ ਨਾਲ ਡਿਟੇਲਿੰਗ ਕੀਤੀ ਜਾਂਦੀ ਹੈ, ਸਟੀਮ ਵੀ ਕੀਤੀ ਜਾਂਦੀ ਹੈ। ਅਸੀਂ ਫਿਰ ਸਟੀਮ ਨਹੀਂ ਨਾ ਕੀਤੀ, ਸਟੀਮ ਕੀਤੀ ਜਾਂਦੀ ਹੈ, ਡੀਪ ਡਿਟੇਲਿੰਗ ਕੀਤੀ ਜਾਂਦੀ ਹੈ, ਸੀਟਾਂ ਖੋਲ੍ਹਣ ਦੀ ਲੋੜ ਪੈਂਦੀ ਹੈ ਤੇ ਸੀਟ ਬਾਹਰ ਵੀ ਕੱਢ ਲਈਦੀ ਹੈ। ਸੋ ਗੱਡੀ ਦੀ ਜੌਬ ਨੂੰ ਆਪਾਂ ਡਨ ਕਰਤਾ। ਜਿੰਨਾ ਕੁ ਅਸੀਂ ਸਮਝਾ ਰਹੇ ਹਾਂ ਕਿ ਯਾਰ ਇੱਦਾਂ ਲੱਗ ਲੱਗਦਾ ਅਗਲੇ ਨੂੰ ਵੀ ਸਾਡਾ ਦੁਸ਼ਮਣ ਹੈ। ਦੁਸ਼ਮਣ ਨਹੀਂ ਦੋਸਤੋ, ਦੋਸਤ ਹੈ। ਕੋਈ ਵੀ ਵਿਅਕਤੀ ਅੱਜ ਬੋਲਣਾ ਨਹੀਂ ਚਾਹੁੰਦਾ। ਅਗਲਾ ਕਹਿੰਦਾ ਅਸੀਂ ਕੀ ਲੈਣਾ ਯਾਰ, ਗਾਹਕ ਨੂੰ ਲੁੱਟ ਲਓ ਜਿੰਨਾ ਲੁੱਟੀਦਾ। ਹੁਣ ਤੁਸੀਂ ਕਬਜ਼ਿਆਂ ਦੀ ਹਾਲਤ ਤੇ ਡੈਸ਼ਬੋਰਡ ਤੇ ਅੰਦਰੋਂ ਗੱਡੀ ਦੀ ਹਾਲਤ ਦੇਖ ਕੇ ਦੱਸੋ। ਮੈਂ ਅੱਗੇ ਇੱਕ ਛੋਟਾ ਜਿਹਾ ਕਲਿੱਪ ਲਾਉਣਾ ਹੈ। ਅਕਸਰ ਹੀ ਪਰ ਪਬਲਿਕ ਦਾ ਸੁਭਾਅ ਇਹੋ ਜਿਹਾ ਹੀ ਬਣ ਚੁੱਕਿਆ ਹੈ। ਹਲਵਾਈ ਲਾਉਣਾ ਹੈ, ਉੱਥੇ ਚੰਗੇ ਤੇਲ ਦੀ ਥਾਂ ਤੇ ਮਾੜਾ ਤੇਲ, ਚੰਗੀ ਗਰੋਸਰੀ ਦੀ ਥਾਂ ਤੇ ਮਾੜੀ ਗਰੋਸਰੀ। ਜਦੋਂ ਮਾੜੀ ਯੂਜ਼ ਕਰੋਗੇ ਤੇ ਹਾਲਾਤ ਫਿਰ ਗੱਡੀ ਪਹਿਲੀ ਵਰਗੇ ਹੋ ਜਾਣਗੇ। ਸੋ ਇਹਦੇ ਇੰਜਣ ਦੀ ਕੰਡੀਸ਼ਨ ਦੇਖ ਲਓ, ਗੁੱਡ ਹੋ ਗਈ ਹੈ। ਇੱਥੇ ਮੈਂ ਇੱਕ ਨਿੱਕੀ ਜਿਹੀ ਗੱਲ ਕਰਨੀ ਚਾਹੁੰਦਾ ਦੋਸਤੋ ਵੀ ਬੜੇ ਸਾਰੇ ਦੋਸਤ ਅੱਜ ਕੱਲ੍ਹ ਨਾ ਕਹਿੰਦੇ ਵੀ ਇੱਕ ਦਿਨ 'ਚ ਅਸੀਂ ਪੱਟ ਕੇ, ਸੀਟਾਂ ਖੋਲ੍ਹ ਕੇ, ਧੋ ਕੇ ਫਿੱਟ ਕਰਤਾ। ਮੈਂ ਕਹਿੰਦਾ ਬਾਈ ਜੀ ਪੋਸੀਬਲ ਹੀ ਨਹੀਂ ਹੈ। ਹਾਂ, ਪੋਸੀਬਲ ਹੋ ਸਕਦਾ। ਆ ਮੈਟ ਆ ਜਿਹੜਾ, ਜੇ ਡਰਾਇਰ 'ਚ ਪਾ ਦੋਗੇ ਤੇ ਉਹੀ ਇਹ ਖਿੱਲਰ ਜੂਗਾ, ਠੀਕ ਹੈ। ਇਹਨੂੰ ਵੈਟ ਐਂਡ ਡਰਾਈ ਕਰੀਦਾ। ਸੋ ਆਪ ਜੀ ਨੂੰ ਹਮ ਰਿਕੁਐਸਟ ਹੈ, ਇੱਕ ਛੋਟਾ ਜਿਹਾ ਕਲਿੱਪ ਸੁਣ ਲਓ, ਫਿਰ ਚੰਦ ਸ਼ਬਦ ਮੈਂ ਤੁਹਾਨੂੰ ਹੋਰ ਬੋਲੂੰਗਾ, ਠੀਕ ਹੈ। ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ A to Z, ceramic, P P F ਜਾਂ ਡਰਾਈ ਕਲੀਨ ਜਾਂ ਕੋਟਿੰਗ, ਸੈਰਾਮਿਕ, ਹਰ ਇੱਕ ਚੀਜ਼ ਦਾ ਇੱਕ ਦਾਮ ਹੈ ਤੇ ਬਹੁਤ ਅੱਛੇ ਤਰੀਕੇ ਨਾਲ ਕੰਮ ਕਰੀਦਾ। ਪਹੁੰਚਣਾ ਕਿੱਥੇ ਹੈ? Preet Motors Moga, Kotkapura bypass, Gill road ਦੇ ਬਿਲਕੁਲ ਸਾਹਮਣੇ, ਜੇ ਜੀ ਪ੍ਰਦੂਸ਼ਣ ਸੈਂਟਰ। ਲੋਕੇਸ਼ਨ ਭਰ ਲਓ, Preet Motors and car detailing ਭਰੋ। ਮੈਂ ਹਾਂ ਤੁਹਾਡਾ ਪ੍ਰੀਤ ਬਾਈ ਮੋਗੇ ਵਾਲਾ। ਆਜੋ ਇੱਕ ਹਾਸੇ ਵਾਲੀ ਗੱਲ ਸੁਣਾਵਾਂ ਜਿਹੜੀ ਲੋਕ ਅਕਸਰ ਹੀ ਚਾਹੁੰਦੇ ਨੇ।
ਸਮਝਾਉਣੀ ਚਾਹੁੰਦਾ ਅਕਸਰ ਹੀ।
ਸੋ ਹੁਣ ਇੱਕ ਛੋਟਾ ਜਿਹਾ ਮੈਂ ਕਲਿੱਪ ਸੁਣਾਉਣਾ ਹੈ। ਇਹੀ ਪੋਜੀਸ਼ਨ ਸਭ ਦੀ ਬਣੀ ਹੋਈ ਹੈ।
ਉਹ ਫਿਰ ਹੜ ਕੋ ਹੈਗੇ ਆ, ਪਾਓ ਵਿੱਚ ਆਲੂ।
ਕੋਈ ਨਹੀਂ, ਆਲੂ ਪਾ ਦੇਣੇ, ਇਹ ਕਿਹੜੀ ਗੱਲ ਆ? ਇਹ ਤੇ ਭਾਈ ਏਦਾਂ ਕਰੋ ਵੀ ਤੁਸੀਂ ਨਾ ਤੇਲ ਲਿਆਉਣਾ ਪੈਣਾ ਆਪਾਂ ਨੂੰ।
ਤੇਲ।
ਉਹ ਕਿਹੜਾ ਤੇਲ ਵਧੀਆ ਹੁੰਦਾ ਵਾ?
ਭਾਜੀ, ਤੇਲ ਤੇ ਕੌੜਾ ਹੀ ਵਧੀਆ ਹੁੰਦਾ ਜੀ।
ਕੌੜਾ ਕੂੜਾ ਨਹੀਂ, ਸਗਨਾਂ ਸਾਰਥਾਂ ਦਾ ਕੰਮ ਆ ਤੇ ਅਸੀਂ ਕੌੜਾ ਤੇਲ ਲਾਵਾਂਗੇ। ਕੋਈ ਸਸਤਾ ਦੱਸ ਹੈਗਾ ਤੇ।
ਭਾਜੀ ਸਸਤਾ ਤੇ ਫਿਰ ਫੈਂਡ ਆ।
ਉਹ ਰਿਫਾਈਂਡ ਰਿਫੂਡ ਨਹੀਂ, ਕੋਈ ਉਹ ਤੋਂ ਵੀ ਸਸਤਾ ਹੈਗਾ ਤੇ ਉਹ ਦੱਸੋ।
ਉਹ ਭਾਜੀ ਤੁਸੀਂ ਫਿਰ ਏਦਾਂ ਕਰੋ, ਉਹ ਪੰਜਾਬੇ ਕੋਲ ਚੱਲ ਜਾਓ ਮੋਟਰਸਾਈਕਲ ਵਾਲੇ ਕੋਲ, ਉਹਦੇ ਕੋਲੋਂ ਜਾ ਕੇ ਤੇ ਕਾਲਾ ਤੇਲ ਲੈ ਆਓ।
ਉਹ ਫਿਰ ਕਿੰਨੇ ਕੁ ਦਾ ਮਿਲ ਜੂਗਾ?
ਸੱਜਣੀ ਆਪਣਾ ਫ੍ਰੀ ਦੇ ਦੂਗਾ।
ਲੈ ਹੋਰ ਕੀ ਚਾਹੀਦਾ ਫਿਰ।
ਸਹੀ ਆ ਚਾਚਾ, ਫਰੀਦੀ ਦੇ ਚਪੇੜ ਨਹੀਂ ਮਾਣ, ਉਹ ਤੇ ਫਿਰ ਤੇਲ ਦੇਣ ਡਿਆ ਵਾ।
ਭਾਜੀ, ਕੀ ਕਰਨ ਡੇ ਜੇ? ਉਹ ਕਾਲਾ ਤੇਲ ਆ, ਰਿਸ਼ਤੇਦਾਰਾਂ ਨੂੰ ਖਵਾਉਣਾ ਕਿ ਟੋਕੇ ਨੂੰ ਲਾਉਣਾ ਵਾ?
ਤੈਨੂੰ ਕੀ ਪਤਾ ਸਾਡੇ ਰਿਸ਼ਤੇਦਾਰਾਂ ਦਾ? ਓਏ ਉਹ ਵੀ ਟੋਕਾ ਹੀ ਫੇਰਨ ਆਉਣ ਡਿਆ ਉਹ ਮਰ-
ਆਇਆ ਸੀ ਜਿਹੜਾ ਤੇ ਮੁੱਕਣਾ ਨਹੀਂ ਚਾਹੀਦਾ, ਸੌ ਬੰਦੇ ਦਾ ਪ੍ਰੋਗਰਾਮ ਆ, ਰਾਤ ਨੂੰ ਵੀ ਆਪਾਂ ਇੰਨਾ ਸਾਰਨਾ ਵਾ।
ਉਹ ਤਾਂ ਅਸੀਂ ਸਵੇਰੇ ਪਕਾਤਾ ਸੀ।
ਤੇ ਵੇਖਿਓ ਘਟੇ ਨਾ।
ਉਹ ਘਟਣ ਨੂੰ ਭਾਜੀ ਹੁਣ ਜਿੰਨਾ ਹੈਗਾ ਉਨਾ ਹੀ ਰਹਿਣਾ ਵਾ। ਪੰਜ ਕਿਲੋ ਦੇ ਮੀਟ ਲਿਆਂਦਾ ਵਾ, ਅਸੀਂ ਹੁਣ ਆਪਣੇ ਕੋਲੋਂ ਪਾ ਲਈਏ?
ਹਾਂ, ਵੈਸੇ ਕੀ ਪਾ ਸਕਦੇ ਜੀ ਕੋਲੋਂ?
ਅਸੀਂ ਤੇ ਭਾਜੀ ਪਾਣੀ ਪਾ ਸਕਦੇ ਆ।
ਲੈ ਵੇਂਦੇ ਕੀ ਜੇ ਫਿਰ, ਤੇ ਪਾਓਗੇ ਪਾਣੀ?
ਸਾਨੂੰ ਨਾ ਕਿਉਂ।
ਉਹ ਨਹੀਂ, ਉਹਦੇ ਗੋਤੇ ਉਹ ਤਰੀ ਤੇ ਉਦਾਂ ਚੰਗੀ ਹੁੰਦੀ ਆ, ਨਾਲੇ ਤਰੀ ਦੀ ਤਾਂ ਸਾਰੀ ਗੱਲ ਹੁੰਦੀ ਆ। ਤੇ ਕਾਲਾ ਨਹੀਂ ਆਇਆ? ਕਾਲਾ ਕਿੱਥੇ ਆ?
ਸੋ ਸੱਜਣੋ, ਸੱਚਾਈ ਇਹੀ ਹੈ। ਸੱਚਾਈ ਤੋਂ ਅਸੀਂ ਭੱਜਣਾ ਚਾਹੁੰਦੇ ਹਾਂ, ਪਰ ਭੱਜਿਆ ਨਹੀਂ ਜਾ ਸਕਦਾ। ਸੱਚ ਮਾਰਿਆ ਨਹੀਂ ਜਾਂਦਾ ਹੁੰਦਾ, ਸੱਚ ਸੱਚ ਹੀ ਹੁੰਦਾ। ਅਕਸਰ ਹੀ ਦੋਸਤ ਇਹ ਚਾਹੁੰਦੇ ਨੇ ਵੀ ਜਿਵੇਂ ਬਾਈ ਕਹਿੰਦਾ ਵੀ ਅਸੀਂ ਆਪਦੇ ਕੋਲੋਂ ਕੀ ਪਾ ਦਾਂਗੇ ਪਾਣੀ। ਹਰੇਕ ਵਿਅਕਤੀ ਹੀ ਚਾਹੁੰਦਾ ਹੈ ਵੀ ਬਾਈ ਜੀ ਤੁਸੀਂ ਜਿੰਨਾ ਸਰ ਸਕਦਾ ਨਾ ਤੈਨੂੰ ਸਾਰ ਦਿਓ। ਸਾਰਨ ਦੇ ਚੱਕਰ 'ਚ ਬਾਈ ਜੀ ਤੁਹਾਡਾ ਹੀ ਨੁਕਸਾਨ ਹੋਣਾ, ਸਾਡਾ ਤਾਂ ਕੀ ਜਾਣਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।